ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਪੀਰ ਬਾਬਾ ਸਿਪਾਹੀਆ ਸ਼ਾਹ ਜੀ ਚਿਸ਼ਤੀ ਜੀ ਦਾ ਸਾਲਾਨਾ ਜੋੜ ਮੇਲਾ 9, 10 ਅਤੇ 11 ਜੁਲਾਈ ਨੂੰ ਮੁਹੱਲਾ ਪੀਰ ਬਾਬਾ ਸਿਪਾਹੀਆ ਸ਼ਾਹ, ਸੁਖਚੈਨਾਣਾ ਰੋਡ, ਫਗਵਾੜਾ ਵਿਖੇ ਪ੍ਰਬੰਧਕ ਕਮੇਟੀ ਅਤੇ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਮੇਟੀ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਦਰਬਾਰ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ, ਉੱਥੇ ਹੀ ਪ੍ਰਬੰਧਕਾਂ ਨੇ ਗੱਲ ਕਰਦਿਆਂ ਦੱਸਿਆ ਕਿ 9 ਜੁਲਾਈ ਨੂੰ ਚਿਰਾਗ ਅਤੇ ਝੰਡੇ ਦੀ ਰਸਮ ਹੋਵੇਗੀ। 10 ਜੁਲਾਈ ਨੂੰ ਪੰਜਾਬ ਦੇ ਨਾਮਵਰ ਕਲਾਕਾਰ ਆਪਣੀ ਹਾਜ਼ਰੀ ਲਗਵਾਉਣਗੇ ਅਤੇ 11 ਜੁਲਾਈ ਨੂੰ ਨਕਲਾਂ ਪੇਸ਼ ਕੀਤੀਆਂ ਜਾਣਗੀਆਂ। ਪ੍ਰਬੰਧਕ ਕਮੇਟੀ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ 3 ਦਿਨਾਂ ਜੋੜ ਮੇਲੇ ਵਿੱਚ ਹਾਜ਼ਰੀ ਭਰਨ ਅਤੇ ਬਾਬਾ ਸਿਪਾਹੀਆ ਸ਼ਾਹ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਮੀਟਿੰਗ ਦੌਰਾਨ ਮੋਹਨ ਲਾਲ, ਪਾਲ ਰਾਮ, ਸੋਹਨ ਲਾਲ, ਰਾਮ ਜੀ, ਸੁਰਿੰਦਰ ਸ਼ਿੰਦਾ ਅਤੇ ਮੇਜਰ ਸੈਣੀ ਤੋਂ ਇਲਾਵਾ ਹੋਰ ਵੀ ਸ਼ਰਧਾਲੂ ਹਾਜ਼ਰ ਰਹੇ।
ਆਪ ਸਭ ਸੰਗਤ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਪੀਰ ਬਾਬਾ ਸਿਪਾਹੀਆ ਸ਼ਾਹ ਚਿਸ਼ਤੀ ਫਗਵਾੜਾ ਵਿਖੇ ਸਾਲਾਨਾ ਜੋੜ ਮੇਲਾ 9, 10, 11 ਜੁਲਾਈ 2024 ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। 9 ਜੁਲਾਈ ਨੂੰ ਠੀਕ ਸ਼ਾਮ 4 ਵਜੇ ਝੰਡੇ ਅਤੇ ਚਿਰਾਗਾਂ ਦੀ ਰਸਮ ਕੀਤੀ ਜਾਵੇਗੀ। ਉਸ ਤੋਂ ਉਪਰੰਤ ਪੰਜਾਬ ਦੇ ਮਸ਼ਹੂਰ ਕਵਾਲ ਕਵਾਲੀਆਂ ਕਰਨਗੇ। ਠੀਕ 10 ਵਜੇ ਧਰਮਵੀਰ ਪਰਦੇਸੀ ਪਿੰਡ ਸਿੰਬਲ ਮਜਾਰਾ ਵਾਲੇ ਆਪਣਾ ਧਾਰਮਿਕ ਨਾਟਕ ਪੇਸ਼ ਕਰਨਗੇ ਤੇ 10 ਜੁਲਾਈ ਨੂੰ ਠੀਕ 10 ਵਜੇ ਸੱਭਿਆਚਾਰ ਪ੍ਰੋਗਰਾਮ ਕੀਤਾ ਜਾਵੇਗਾ ਤੇ 11 ਜੁਲਾਈ ਨੂੰ ਪੰਜਾਬ ਦੇ ਮਸ਼ਹੂਰ ਨਕਾਲ ਨਕਲਾਂ ਕਰਨਗੇ। ਮੇਰੀ ਸਮੂਹ ਸੰਗਤ ਨੂੰ ਅਪੀਲ ਹੈ, ਦਰਬਾਰ ਤੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਦਾਤਿਆਂ ਤੋਂ ਆਸ਼ੀਰਵਾਦ ਪ੍ਰਾਪਤ ਕਰੋ। ਜੈ ਪੀਰਾਂ ਦੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 9, 10, 11 ਜੁਲਾਈ ਨੂੰ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ, ਜਿਹੜੀ ਕਿ ਅੱਜ 30 ਜੂਨ ਨੂੰ ਜਿਹੜੀ ਕਿ ਚੂਰੀ ਦਿੱਤੀ ਗਈ ਸਰਕਾਰਾਂ ਦੀ, ਔਰ 9, 10, 11 ਨੂੰ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਦੌਰਾਨ ਖੂਬਸੂਰਤ ਕਵਾਲ ਨਕਾਲ ਹਾਜ਼ਰੀ ਦੇਣਗੇ ਔਰ 9 ਤਰੀਕ ਨੂੰ ਡਰਾਮਾ ਖੇਡਿਆ ਜਾਏਗਾ, ਧਰਮਵੀਰ ਪਰਦੇਸੀ ਡਰਾਮਾ ਖੇਡਣਗੇ ਔਰ ਇਸ ਤੋਂ ਬਾਅਦ 10 ਜੁਲਾਈ ਨੂੰ ਪੰਜਾਬੀ ਗਾਇਕੀ ਦੀਆਂ ਪ੍ਰਸਿੱਧ ਆਵਾਜ਼ਾਂ ਹਾਜ਼ਰੀ ਲਗਾਉਣਗੀਆਂ ਔਰ 11 ਤਰੀਕ ਨੂੰ ਨਕਲਾਂ ਦਾ ਪ੍ਰੋਗਰਾਮ ਪੇਸ਼ ਕੀਤਾ ਜਾਏਗਾ ਲਗਾਤਾਰ। ਸੋ ਇਹ ਸੀ 3 ਦਿਨ ਦੇ ਪ੍ਰੋਗਰਾਮ ਦਾ ਵੇਰਵਾ ਤੇ ਤੁਸੀਂ ਹੁੰਮ ਹੁਮਾ ਕੇ ਪਹੁੰਚੋ 9, 10, 11। ਸਾਰੀ ਸੰਗਤ ਨੂੰ ਬੇਨਤੀ ਹੈ। ਸੋ ਔਰ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਸਮੂਹ ਸੰਗਤ ਦੇ ਚਰਨਾਂ 'ਚ ਕਿ ਆਪਣੇ ਘਰਾਂ ਦੇ ਕੰਮ ਧੰਦਿਆਂ ਤੋਂ ਵਿਹਲੇ ਹੁੰਦੇ ਹੋਏ 3 ਦਿਨ 9, 10, 11 ਜੁਲਾਈ ਨੂੰ ਪਾਕ ਮੁਕੱਦਸ ਦਰਬਾਰ ਪੀਰ ਬਾਬਾ ਸਿਪਾਹੀ ਸ਼ਾਹ ਚਿਸ਼ਤੀ ਜਿਨ੍ਹਾਂ ਦਰਬਾਰ ਵਿਖੇ ਪਹੁੰਚੋ ਔਰ ਮੇਲੇ ਰੌਣਕ ਨੂੰ ਵਧਾਓ ਔਰ ਸਰਕਾਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।